ਵਿਧਾਨ ਸਭਾ ਹਲਕਿਆਂ ਦੀ ਪੋਲਿੰਗ ਸ਼ੁਰੂ ਹੋ ਚੁੱਕੀ ਹੈ। ਇਸ ਵੇਲੇ ਆਪਾਂ ਮੌਜੂਦ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਧਾਰੋਵਾਲੀ, ਜੋ ਕਿ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਿੱਥੋਂ ਚੋਣ ਕਾਂਗਰਸ ਵੱਲੋਂ ਲੜ ਰਹੇ ਤੇ ਆਪਣੀ ਪਰਿਵਾਰ ਸਮੇਤ ਇੱਥੇ ਜਤਿੰਦਰ ਕੌਰ ਰੰਧਾਵਾ, ਉਦੇਵੀਰ ਰੰਧਾਵਾ ਤੇ ਉਹਨਾਂ ਦੀਆਂ ਬੇਟੀਆਂ ਤੇ ਹੋਰ ਰਿਸ਼ਤੇਦਾਰ ਜਿਹੜੇ ਨੇ, ਉਹ ਇੱਥੇ ਪਿੰਡ ਧਾਰੋਵਾਲੀ ਸਰਕਾਰੀ ਸਕੂਲ ਵਿੱਚ ਵੋਟ ਪਾਉਣ ਆਏ ਆ। ਇੱਥੇ ਆਪਾਂ ਮੌਜੂਦ ਹਾਂ। ਇਸ ਵੇਲੇ ਉਹ ਆਪਣੇ ਅੰਦਰ ਪੋਲਿੰਗ ਸਟੇਸ਼ਨ ਦੇ ਅੰਦਰ ਜਿਹੜੇ ਆ ਵੋਟ ਪੋਲ ਕਰਨ ਗਏ ਆ। ਗੱਲਬਾਤ ਕਰਦੇ ਆ ਮੈਡਮ ਜਤਿੰਦਰ ਕੌਰ ਰੰਧਾਵਾ, ਉਦੇਵੀਰ ਰੰਧਾਵਾ ਤੇ ਉਹਨਾਂ ਦੇ ਭਤੀਜੇ ਦੀਪਿੰਦਰ।
ਸੋ ਮੈਂ ਇਹੋ ਹੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਡੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ ਹੈ, ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ, ਕਾਂਗਰਸ ਪਾਰਟੀ ਦੇ ਨਾਲ ਖੜੀ ਹੈ ਔਰ ਇਹਦਾ ਜੋ ਜਵਾਬ ਹੈ, ਉਹਨਾਂ ਨੇ ਜਿਹੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਾ ਫਿਰ ਦੇਣਾ ਜੀ।
ਕਿੰਨਾ ਟਫ ਹੈ ਜੀ ਇਸ ਵਾਰ ਤੁਸੀਂ ਦੇਖ ਰਹੇ ਹੋ, ਕਿਉਂਕਿ ਜਿਮਨੀ ਚੋਣਾਂ ਨੇ ਸਰਕਾਰ ਦਾ ਪ੍ਰਭਾਵ ਹੁੰਦਾ ਹੈ?
ਨਹੀਂ, ਮੈਂ ਤਾਂ ਬੜੀ ਈਜ਼ੀ ਨਜ਼ਰ ਆ ਰਹੀ ਹਾਂ ਜੀ। ਪਹਿਲੀ ਇਲੈਕਸ਼ਨ ਹੈ ਜੋ ਇਸ ਵਾਰ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ, ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ, ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਮੁੱਕਰੇ ਨੇ ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ ਇਹ ਮਹਿਲਾਵਾਂ ਮੈਨੂੰ ਇਸ ਹੱਦ ਤੱਕ ਪਹੁੰਚਾਉਣਗੀਆਂ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ।
ਡੇਰਾ ਪਠਾਣਾ 'ਚ ਜੋ ਹੋਇਆ ਸਵੇਰੇ, ਉਹਦੇ ਕੀ ਕਹੋਗੇ?
ਰੰਧਾਵਾ ਸਾਹਿਬ ਗਏ ਹੋਏ ਨੇ ਜੀ ਉੱਧਰ, ਉਹਦਾ ਮਸਲਾ ਹੱਲ ਕਰਨਗੇ, ਖਾਲੀ ਮੁੜਨ ਵਾਲੇ ਨਹੀਂ ਹੈਗੇ ਜੀ ਉਹ ਬਿਲਕੁਲ।
ਅਗਰ ਇਨ ਫਿਊਚਰ ਵੀ ਇਦਾਂ ਦੀ ਕੋਈ ਦਿੱਕਤ ਆਉਂਦੀ
ਨਹੀਂ, ਦੇਖੋ ਜੀ, ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਦ ਡੀਸੀ ਦਫ਼ਤਰ ਦੇ ਵਿੱਚ ਜੋ ਹੋਇਆ, ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਰਤੀ ਅਨਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਜੀ, ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸਟ, ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾ ਸਾਹਿਬ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ।
ਤੁਸੀਂ ਸਮਝਦੇ ਹੋ ਕਿ ਮਾਹੌਲ ਠੀਕ ਚੱਲ ਰਿਹਾ? ਸਰਕਾਰ ਦਾਅਵੇ ਕਰ ਰਹੀ ਹੈ ਕਿ ਮਾਹੌਲ ਠੀਕ ਹੈ।
ਨਹੀਂ, ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨ ਸੈਲਾਬ ਉਮੜ ਕੇ ਆਉਣਾ ਹੀ ਨਹੀਂ ਸੀ, ਉਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ। ਸਾਡਾ ਸਾਥ ਨਹੀਂ ਸੀ ਦੇਣਾ ਲੋਕਾਂ ਨੇ।
ਬਿਲਕੁਲ।
ਹਾਂਜੀ, ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ।
ਬਾਕੀ ਠੀਕ ਹੈ, ਇੱਕਾ ਦੁੱਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜਿਹੀ ਕਰਦੇ ਧਮਕੀਆਂ ਦੇਣ ਦੀ, ਪਰ ਜੇ ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਹੀ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ, ਤੇ ਲੋਕਾਂ ਦਾ ਡਰ ਵੈਸੇ ਹੀ ਖਤਮ ਹੋ ਜਾਂਦਾ ਹੈ।
ਤੁਸੀਂ ਬੈਕ ਐਂਡ ਤੇ ਇਲੈਕਸ਼ਨ ਹਮੇਸ਼ਾ ਪਲੇ ਕੀਤੀ ਹੈ, ਹੁਣ ਫਰੰਟ ਐਂਡ ਤੇ ਹੋ, ਇੱਕ ਲੇਡੀ ਕੈਂਡੀਡੇਟ ਆਪਣੇ ਆਪ ਨੂੰ ਕਿੱਦਾਂ
ਮੇਰੇ ਤੋਂ ਬਰਾਬਰ ਕਰਿਆ ਕਰ ਤੇ ਹੁਣੇ ਕਰਕੇ ਆਇਆ ਯਾਰ। ਮੈਂ ਬਰਾਬਰ ਕਰ ਲਿਆ ਕਰੋ,
ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ, ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ, ਜਦ ਪਿੱਛੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਤਾਂ ਉੱਥੋਂ ਪੋਜ਼ੀਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ। ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ, ਖਾਸ ਤੌਰ 'ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਆਪਣੀਆਂ, ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ, ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ 'ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ, ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀਦਾ ਹੈ।
ਪਹਿਲਾਂ ਘਰ ਸੰਭਾਲਣਾ, ਪਹਿਲਾਂ ਘਰ ਸੰਭਾਲਣਾ, ਪਰਿਵਾਰ ਸੰਭਾਲਣਾ, ਹੁਣ ਹਲਕਾ ਸੰਭਾਲਣਾ ਪੈਣਾ।
ਨਹੀਂ, ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਛ ਹੀ ਸੰਭਾਲਣਾ ਜੀ, ਘਰ ਵੀ ਦੇਖਣਾ। ਮੇਰੀਆਂ ਬੇਟੀਆਂ ਮੈਰਿਡ ਨੇ, ਬੇਟਾ ਮੇਰਾ ਜਵਾਨ ਹੈ ਜੀ, ਉਹ ਵੀ ਮੇਰਾ ਸਾਥ ਦੇ ਰਿਹਾ ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜੇ ਹੋਏ ਹਾਂ ਜੀ। ਅਸੀਂ ਕੋਈ ਅਲੱਗ ਤੋਂ ਇੱਕ ਪੋਲੀਟੀਕਲ ਉਹ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ, ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਹਾਂ ਜੀ, ਉਹਨਾਂ ਨੂੰ ਕਾਮਯਾਬ ਕਰਨਾ।
ਮੈਡਮ, ਕਿੰਨਾ ਡਿਫਿਕਲਟ ਹੈ ਇਸ ਵਾਰ ਇਲੈਕਸ਼ਨ, ਕਿਉਂਕਿ ਅਕਸਰ ਜਿਮਨੀ ਚੋਣ ਪਹਿਲੀ ਵਾਰ ਲੜ ਰਹੇ ਜੀ, ਉਹਦੇ ਕੀ ਕਹੋਗੇ?
ਨਹੀਂ, ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ। ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੋਈ? ਬਿਲਕੁਲ ਠੀਕ ਹੈ ਜੀ, thank you.
Thank you. ਇੱਕ ਲੋਕਾਂ ਨੂੰ ਅਪੀਲ, ਵੋਟਰਸ ਨੂੰ ਅਪੀਲ ਕੀ?
ਵੋਟਰਸ ਨੂੰ ਇਹੋ ਹੀ ਅਪੀਲ ਹੈ ਜੀ, ਤਕੜੇ ਹੋ ਕੇ ਇਲੈਕਸ਼ਨ ਲੜਨ, ਵੋਟਾਂ ਪਾਉਣ। ਰੰਧਾਵਾ ਸਾਹਿਬ ਹਰ ਪਿੰਡ ਵਿੱਚ ਜਾ ਰਹੇ ਨੇ। ਅਸੀਂ 4-5 ਟੀਮਾਂ ਬਣਾਈਆਂ ਹੋਈਆਂ ਨੇ। ਅਸੀਂ ਖੁਦ ਵੀ, ਮੈਂ ਲੇਡੀਜ਼ ਦੇ ਨਾਲ 2-3 ਗੱਡੀਆਂ ਲੈ ਕੇ ਮੈਂ ਵੀ ਪਹੁੰਚ ਰਹੀ ਹਾਂ ਜੀ, ਔਰ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਹੈ। ਸੋ ਅਸੀਂ ਵੀ ਆਦਮੀਆਂ ਨਾਲੋਂ ਘੱਟ ਨਹੀਂ ਹੈਗੀਆਂ ਜੀ, ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਏਗਾ ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ।
ਸਾਡੇ ਨਾਲ ਮੌਜੂਦ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਡੇ ਬ੍ਰਦਰ ਇੰਦਰਜੀਤ ਸਿੰਘ ਰੰਧਾਵਾ ਤੇ ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਦਾ ਕਾਫੀ ਲੰਮਾ ਸਿਆਸਤ ਦਾ ਤਜਰਬਾ ਨੇ। ਸ਼ੁਰੂ ਤੋਂ ਹੀ, ਬਚਪਨ ਤੋਂ ਲੈ ਕੇ ਹੁਣ ਤੱਕ ਕਾਫੀ ਇਲੈਕਸ਼ਨਾਂ ਇਹਨਾਂ ਨੇ ਲੜੀਆਂ ਨੇ। ਅੱਜ ਜਿਮਨੀ ਚੋਣ ਲਈ ਪਰਿਵਾਰ ਸਮੇਤ ਵੋਟ ਪਾਉਣ ਆਏ ਆ, ਇਹ ਗੱਲਬਾਤ ਕਰਦੇ ਹਾਂ ਜੀ। ਸਰ, ਅੱਜ ਤੁਸੀਂ ਵੋਟ ਪਾਉਣ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਮਾਹੌਲ ਜਿਹੜਾ ਹੈਗਾ ਬਾਠ ਸਾਹਿਬ, ਅੱਗੇ ਵੀ ਤੁਹਾਨੂੰ ਪਤਾ, ਤੁਸੀਂ ਤੇ ਬਹੁਤ ਜ਼ਿਆਦਾ ਪੁਰਾਣੇ ਸਾਡੇ ਸਾਥੀ ਹੋ ਤੇ ਵੇਖਦੇ ਰਹੇ ਹੋ ਫਤਿਹਗੜ੍ਹ ਚੂੜੀਆਂ ਜਦੋਂ ਸਾਡਾ ਹਲਕਾ ਸੀ, ਤੁਸੀਂ ਉਦੋਂ ਤੋਂ ਸਾਨੂੰ ਜਿਹੜੇ ਹੈਗੇ ਉਹ ਵੇਖਣ ਡਏ ਹੋ, ਤੇ ਬੜੀ ਗੁਰੂ ਦੀ ਕਿਰਪਾ ਵਾ। ਉਹ ਜਿੱਦਾਂ ਪਿੱਛੇ ਅਸੀਂ ਸਾਰੇ ਜਾਣੇ ਹੈਗੇ ਜਿਹੜੇ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਹੁਣ ਤੱਕ, ਅਸੀਂ 69 ਤੋਂ ਲੈ ਕੇ ਹੁਣ ਤੱਕ ਜਿਹੜੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਰਿਹਾ ਕਰਦਾ ਰਿਹਾ, ਔਰ ਅਸੀਂ 9 ਇਲੈਕਸ਼ਨਾਂ ਜਿਹੜੀਆਂ ਨੇ ਉਹ ਜਿੱਤੀਆਂ ਨੇ। ਐਰਕਾਂ ਵੀ ਜਿਹੜੀ ਉਹ ਜਿਹੜੀ ਹਲਕਿਆ ਜਿੱਤਿਆ, ਉਸੇ ਨੂੰ ਲੋਕੀ ਜਿਹੜੇ ਹੈਗੇ ਉਹਦੀ ਜਿਹੜਾ ਝੰਡਾ ਉਸੇ ਤਰ੍ਹਾਂ ਬਰਕਰਾਰ ਰੱਖਣਗੇ, ਜਤਿੰਦਰ ਕੌਰ ਨੂੰ ਜਿਤਾ ਕੇ ਤੇ ਉਹਦੀਆਂ ਜਿਹੜੀਆਂ ਹੈਗੀਆਂ ਅਸੈਂਬਲੀ ਦੀਆਂ ਪੌੜੀਆਂ ਚੜ੍ਹਾ ਕੇ ਰੱਖਣਗੇ।
ਇੱਕ ਪਾਸੇ ਸਰਕਾਰ ਹੈ ਜੀ, ਸਮੁੱਚੀ ਸਾਰੀ ਸਰਕਾਰ ਲੱਗੀ ਹੈ, ਇੱਕ ਪਾਸੇ ਰੰਧਾਵਾ ਪਰਿਵਾਰ ਹੈ, ਇਹਨੂੰ ਕਿਵੇਂ ਦੇਖਦੇ?
ਵੇਖੋ, ਸਰਕਾਰਾਂ ਤੇ ਅੱਗੇ ਵੀ ਤੁਰੀਆਂ ਫਿਰਦੀਆਂ ਹੁੰਦੀਆਂ ਨੇ। ਸਾਨੂੰ ਸਰਕਾਰਾਂ ਦਾ, ਜਦੋਂ ਰੰਧਾਵਾ ਸਾਹਿਬ ਪਹਿਲੀ ਵਾਰੀ ਲੜੇ ਸੀ ਉਦੋਂ ਵੀ ਸਰਕਾਰ ਸੀਗੀ, ਜਦੋਂ 72 ਚ ਲੜੇ ਸੀ ਉਦੋਂ ਵੀ ਸਰਕਾਰ ਸੀ ਅਕਾਲੀ ਦਲ ਦੀ। ਸਰਕਾਰਾਂ ਤੇ ਹਰ ਵਾਰੀ ਉਹ ਤੁਰੀਆਂ ਫਿਰਦੀਆਂ ਹੁੰਦੀਆਂ, ਸਾਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ। ਜਦੋਂ ਸਾਡੇ ਨਾਲ ਜਿਹੜੀ ਹੈਗੇ ਆ ਲੋਕ ਨੇ, ਸਾਡੇ ਨਾਲ ਇੱਥੋਂ ਦੇ ਜਿਹੜੇ ਸਾਥੀ ਨੇ ਸਾਡੇ, ਉਹ ਤਗੜੇ ਹੋ ਕੇ ਸਾਡੇ ਨਾਲ ਖੜੇ ਆ। ਸੋ ਇਸ ਕਰਕੇ ਉਹ ਸਾਡੇ ਨਾਲ ਨੇ, ਇਸ ਸਾਨੂੰ ਇਹਨਾਂ ਸਰਕਾਰਾਂ ਦਾ ਕੋਈ ਫਰਕ ਨਹੀਂ ਹੈਗਾ। ਔਰ ਲੋਕ ਜਿਹੜੇ ਹੈਗੇ ਆ ਅੱਜ ਇਸ ਵੇਲੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਸੀਗਾ, ਉਹਨੂੰ ਉਹਨਾਂ ਵੇਖ ਲਿਆ ਵਾ 2.5 ਸਾਲਾਂ ਦੇ ਵਿੱਚ, 3 ਸਾਲਾਂ ਦੇ ਵਿੱਚ, ਔਰ ਹੁਣ ਉਹਨੂੰ ਉਸ ਬਦਲਾਅ ਨੂੰ ਉਹ ਖਤਮ ਕਰਨਾ ਚਾਹੁੰਦੇ ਆ। ਔਰ ਜਿਹੜਾ ਹੈਗਾ ਵਾ ਇੱਕ ਆਪਣੀ ਰੋਸ਼ਨੀ ਜਿੱਦਾਂ ਅੱਗੇ ਉਹਨਾਂ ਨੂੰ ਚਾਹੀਦੀ ਸੀਗੀ, ਜੋ ਅੱਗੇ ਰੰਧਾਵਾ ਸਾਹਿਬ ਮੇਰੇ ਪਿਤਾ ਜੀ ਨੇ, ਸੁਖਜਿੰਦਰ ਹੋਣਾਂ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ ਤੇ ਨਵੀਂ ਡਿਵੈਲਪਮੈਂਟ ਕੀਤੀ ਸੀਗੀ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ, ਮੇਰੇ ਪਿਤਾ ਜੀ ਨੇ ਇੱਥੇ ਸਾਡੇ ਜਦੋਂ ਆਪਣਾ ਘਣੀਏ ਕੇ ਬਾਂਗਰ ਦੇ ਵਿੱਚ ਕੈਟਲ ਫੀਡ ਫੈਕਟਰੀ ਲਾਈ ਸੀਗੀ। ਫਿਰ ਉਹ ਤੋਂ ਬਾਅਦ ਥਾਂ ਥਾਂ ਦੇ ਉੱਤੇ ਡੇਰਾ ਬਾਬਾ ਨਾਨਕ, ਕਲਾਨੌਰ, ਫਤਿਹਗੜ੍ਹ ਚੂੜੀਆਂ ਦੇ ਵਿੱਚ ਮਿਲਿੰਗ ਜਿਹੜੇ ਚਿਲਿੰਗ ਸੈਂਟਰ ਲਾਏ ਸੀਗੇ। ਇਸੇ ਤਰ੍ਹਾਂ ਹੀ ਉਹਨਾਂ ਨੇ, ਰੰਧਾਵਾ ਸਾਹਿਬ ਨੇ 1980 ਦੇ ਵਿੱਚ ਜਿਹੜੀ ਸ਼ੂਗਰ ਮਿਲ ਸੀ ਉਹ ਲਾਈ ਸੀਗੀ ਤੇ 1966 ਦੇ ਵਿੱਚ ਜਦੋਂ ਕੈਰੋਂ ਸਾਹਿਬ ਜਿਹੜੇ ਸੀਗੇ ਉਹ ਸੀਐਮ ਬਣੇ ਸੀਗੇ ਤੇ ਕੈਰੋਂ ਸਾਹਿਬ ਦੇ ਕੋਲੋਂ ਉਹਨਾਂ ਨੇ ਇੱਥੇ ਜਿਹੜੀ ਸੀ ਸ਼ੂਗਰ ਮਿਲ ਬਟਾਲਾ ਲਵਾਈ ਸੀ। ਉਹਨਾਂ ਸ਼ੂਗਰ ਮਿਲਾਂ ਨੂੰ ਸੁਖਜਿੰਦਰ ਹੋਣਾਂ ਨੇ, ਸਾਡੇ ਪਰਿਵਾਰ ਨੇ ਉਹ ਜਿੱਦਾਂ ਵਧਾਉਂਦੇ ਹੁੰਦੇ ਆ, ਉਸੇ ਤਰ੍ਹਾਂ ਉਹਨਾਂ ਨੂੰ ਵਧਾ ਕੇ ਉਹਨੂੰ 5 ਤੋਂ 9000 ਕੀਤਾ। ਉਹਨੂੰ ਉਹਨਾਂ ਨੇ 9 ਆਪਣਾ 3 ਤੋਂ ਲੈ ਕੇ ਉਹਨੂੰ ਉਹਨਾਂ ਨੇ 8000 ਕੀਤਾ। ਸੋ ਇਸ ਕਰਕੇ ਉਹਨਾਂ ਨੇ ਜਿਹੜੀਆਂ ਹੈਗੀਆਂ ਸੀ ਉਹਨਾਂ ਨੂੰ ਸਾਰੀਆਂ ਨੂੰ ਕੀਤਾ। ਇਸ ਕਰਕੇ ਹੁਣ ਵੀ ਜਿਹੜੀ ਸਾਡਾ ਲੋਕ ਨੇ ਉਸੇ ਤਰ੍ਹਾਂ ਪਿਆਰ ਕਰਨਗੇ ਔਰ ਇਹ ਗੁੰਡਾਗਰਦੀ ਤੋਂ ਜਿਹੜੀ ਹੈਗੀ ਉਹਦੀ ਇੰਤਹਾ ਕਰਕੇ ਅੱਗੇ ਆਉਣਗੇ।
ਜੀ, ਅੱਜ ਤੱਕ ਜਿੰਨੀਆਂ ਵੋਟਾਂ ਪਾਈਆਂ ਰੰਧਾਵਾ ਸਾਹਿਬ ਨੂੰ ਪਾਈਆਂ ਤੇ ਅੱਜ ਪਹਿਲੀ ਵਾਰੀ ਮੰਮਾ ਨੂੰ ਵੋਟ ਪਾਉਣ ਜਾਵਾਂਗੇ, ਕਿਉਂਕਿ ਘਰ 'ਚ ਸਭ ਤੋਂ ਵੱਧ ਮਿਹਨਤ ਵੀ ਉਹਨਾਂ ਦੀ ਪਹਿਲਾਂ ਹੁੰਦੀ ਰਹੀ ਹੈ ਤੇ ਅੱਜ ਵੋਟ ਵੀ ਉਹਨਾਂ ਦੇ ਕੋਲ ਜਿਹੜੀ ਜਾਊਗੀ।
ਭਾਈ ਮਾਈਕ ਥੱਲੇ ਕਰ।
ਕਰ ਤਾਂ ਲਿਆ ਤੁਸੀਂ ਅੱਗੇ। ਉਹਨਾਂ ਦੇ ਵਾਸਤੇ ਅੱਜ ਸਭ ਤੋਂ ਵੱਧ ਖੁਸ਼ੀ ਇਹੋ ਹੀ ਹੈ ਕਿ ਅੱਜ ਮੰਮਾ ਨੂੰ ਵੋਟ ਪੈਣੀ।
ਦੇਖਿਆ ਜਾਂਦਾ ਜਦੋਂ ਵੀ ਰੰਧਾਵਾ ਸਾਹਿਬ ਦਾ ਪਰਿਵਾਰ ਵੋਟ ਪਾਉਣ ਦਾ ਸਭ ਤੋਂ ਪਹਿਲਾਂ ਨਤਮਸਤਕ ਹੁੰਦਾ, ਫਿਰ ਵੋਟ ਪਾਉਣ ਜਾਂਦਾ।
ਹਾਂਜੀ, ਬਿਲਕੁਲ ਜੀ। ਪਹਿਲਾਂ ਗੁਰੂ ਘਰ ਆਈਦੇ ਤੇ ਸਾਡੇ ਬਾਬਾ ਸਿੱਧ ਸਿੰਘ ਰੰਧਾਵਾ ਜੀ ਸ਼ਹੀਦ, ਉਹਨਾਂ ਦੇ ਗੁਰਦੁਆਰਾ ਉਹਨਾਂ ਦਾ ਸਥਾਨ ਹੈ, ਨਾਲ ਸਾਡੇ ਬਜ਼ੁਰਗਾਂ ਦੀ ਸਮਾਧ, ਨਾਲ ਸ਼ਹੀਦ ਭਾਈ ਲਛਮਣ ਸਿੰਘ ਉਹਨਾਂ ਦੇ ਸਥਾਨ 'ਤੇ ਮੱਥਾ ਟੇਕੀਦਾ। ਇਹ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਹੀ ਘਰੋਂ ਨਿਕਲੀਦਾ ਹੁੰਦਾ, ਫਿਰ ਵੋਟ ਪਾਉਣ ਜਾਈਦਾ, ਫਿਰ ਹੀ ਵਧੀਆ ਦਿਨ ਇਹ ਉੱਭਰ ਕੇ ਆਉਂਦਾ।
ਸ਼ੁਰੂਆਤ ਤੁਹਾਡੇ ਵੱਲੋਂ ਵਧੀਆ ਕੀਤੀ ਗਈ, ਨਤਮਸਤਕ ਹੋ ਕੇ ਵੋਟ ਪਾਉਣ ਜਾ ਰਹੇ ਹੋ, ਲੇਕਿਨ ਡੇਰਾ ਪਠਾਣਾ ਦੇ ਵਿੱਚ ਵੀ ਕਹਿੰਦੇ ਪਤਾ ਲੱਗਾ ਝਗੜਾ ਹੋ ਗਿਆ ਉੱਥੇ ਦੋ ਧਿਰਾਂ।
ਬਿਲਕੁਲ ਜੀ, ਉੱਥੇ ਉਹਨਾਂ ਨੇ ਗੱਡੀ ਲਾਈ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿ ਇੱਥੇ ਜਿਹੜਾ ਕਾਂਗਰਸ ਨੂੰ ਵੋਟ ਪਾਉਣ ਆ ਰਿਹਾ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਇਹਦੇ ਪੁਲਿਸ ਦੇ ਸਾਹਮਣੇ ਹੁੰਦੀ ਹੈ, ਪੁਲਿਸ ਨੂੰ ਕਿਹੜੀ ਗੱਲ ਨਹੀਂ ਪਤਾ ਹੁੰਦੀ, ਪਰ ਆਪਣੇ ਵੱਲੋਂ ਅਣਗਹਿਲੀ ਵਰਤਣਾ ਚਾਹੁੰਦੇ ਹੁੰਦੇ ਕਿ ਕਿਸੇ ਨੂੰ ਪਤਾ ਨਾ ਲੱਗੇ ਤੇ ਚੁੱਪ ਚੁਪੀਤੇ ਰਹਿ ਲਈ। ਹੁਣ ਰੰਧਾਵਾ ਸਾਹਿਬ ਉੱਥੋਂ ਹੀ ਆ ਰਹੇ ਨੇ, ਤਾਂ ਹੀ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਵੇਟ ਵੀ ਕਰਨੀ ਪਈ, ਉੱਧਰ ਗਏ ਸੀਗੇ ਤੇ ਇਹ ਇੰਨਾ ਕੁ ਤੇ ਇਹਨਾਂ ਨੇ ਕਰੀ ਜਾਣਾ ਹੁੰਦਾ। ਪਿਛਲੇ ਦਿਨਾਂ 'ਚ ਵੀ ਬੜਾ ਕੀਤਾ, ਅੱਗੇ ਵੀ। ਬਸ ਅੱਜ ਦਾ ਦਿਨ ਅਖੀਰਲਾ ਰਹਿ ਗਿਆ। ਲੋਕਾਂ ਨੂੰ ਮੈਂ ਉਹੀ ਅਪੀਲ ਕਰੂੰਗਾ ਕਿ ਅੱਜ ਦਾ ਦਿਨ ਇਹਨਾਂ ਦੀ ਬਦਮਾਸ਼ੀ ਹੈ ਜਿਹੜੀ ਕੋਈ 1-2% ਇਹਨਾਂ ਦੀ ਚੱਲ ਜਾਣੀ, ਉਸ ਤੋਂ ਬਾਅਦ ਕੋਈ ਟਾਈਮ ਨਹੀਂ।
ਭੁਪਿੰਦਰ ਜੀ, ਅੱਜ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋਣ ਉਪਰੰਤ ਕੀਤੀ ਆ, ਇਹ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ ਸਾਰੇ?
ਮੇਰੀ ਬੇਨਤੀ ਹੈ ਜੀ, ਗੁਰੂ ਘਰ ਦੇ ਵਿੱਚ ਤਾਂ ਵੈਸੇ ਵੀ ਸਾਡੀ ਇਹ ਸਾਰੇ ਪਿੰਡ ਦੀ ਕੀ ਰੀਤ ਹੈਗੀ ਹੈ ਕਿ ਚਲੋ ਅਸੀਂ ਤਾਂ ਵੈਸੇ ਹੀ ਆਪਣਾ ਦਿਨ ਜਿਹੜਾ ਹੈਗਾ ਗੁਰੂ ਮਹਾਰਾਜ ਦੇ ਚਰਨਾਂ ਤੋਂ ਆਸ਼ੀਰਵਾਦ ਲੈ ਕੇ ਹੀ ਸ਼ੁਰੂ ਕਰੀਦਾ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਅੱਜ ਇਲੈਕਸ਼ਨ ਦਾ ਦਿਨ ਹੈ, ਜਿਹੜਾ ਇੰਨੇ ਚਿਰ ਦੀ ਜਿਹੜੀ ਇਹ ਜਦੋਜਹਿਦ ਚੱਲ ਰਹੀ ਸੀ, ਅੱਜ ਉਹਦਾ ਮਤਦਾਨ ਕਰਕੇ ਲੋਕਾਂ ਨੇ ਰਿਜ਼ਲਟ ਦੇਣਾ। ਮੈਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਕਿ ਲੋਕਾਂ ਦਾ ਬੜਾ ਵਿਚਾਰ ਸਿੱਧਾ, ਲੋਕਾਂ ਦਾ ਜਿਹੜਾ ਇੱਕ ਮਨ ਬਣ ਗਿਆ ਮਤਦਾਨ ਦੇ ਵਿੱਚ ਕਿ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਉਹਨਾਂ ਨੇ ਆਪਣੇ ਪੰਜਾਬ ਨੂੰ, ਆਪਣੇ ਨਗਰ ਨੂੰ ਤੇ ਆਪਣੇ ਸਾਰੇ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਹੈ। ਸੋ ਉਹਦੇ ਤਹਿਤ ਇਹ ਅੱਜ ਦਾ ਜਿਹੜਾ ਹੈਗਾ ਇਲੈਕਸ਼ਨ ਬਿਲਕੁਲ ਕੰਡੇ ਤੇ ਹੈ ਤੇ ਕੰਮ ਤੁਰਿਆ ਜਾਣ ਡਿਆ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ?
ਬਹੁਤ ਅੱਛਾ ਲੱਗ ਰਿਹਾ ਜੀ। ਮੰਮਾ ਤਾਂ ਪਹਿਲਾਂ ਤੋਂ ਹੀ ਪਿੰਡ ਬਹੁਤ ਕੰਮ ਕਰਦੇ ਨੇ, ਲੋਕ ਬਹੁਤ ਕਨੈਕਟ ਕਰਦੇ ਨੇ ਇਹਨਾਂ ਨਾਲ ਤੇ ਲੋਕਾਂ ਦਾ ਪੂਰਾ ਸਾਨੂੰ ਬਹੁਤ ਲੋਕੀ ਨਾਲ ਆ ਰਹੇ ਨੇ ਤੇ ਸਾਨੂੰ ਪੂਰਾ ਪੋਜ਼ਿਟਿਵ ਰਿਪੋਰਟ ਹੈ ਜੀ।
ਦੂਸਰੇ ਪਾਸੇ ਸਾਰੀ ਸਰਕਾਰ ਲੱਗੀ, ਲੱਗਦਾ ਨਹੀਂ ਕਿ ਕੋਈ ਔਖਾ ਵਾ ਜਾਂ ਕੋਈ ਡਿਫੀਕਲਟ?
ਨਹੀਂ ਜੀ, ਬਿਲਕੁਲ ਔਖਾ ਨਹੀਂ ਜੀ। ਲੋਕਾਂ ਨੇ ਪਹਿਲਾਂ ਐਮਪੀ ਲਈ ਇੰਨੇ ਵੱਡੀ ਮਾਰਜਨ ਨਾਲ ਜਿਤਾਇਆ ਤੇ ਅਸੀਂ ਪੂਰੇ ਪੋਜ਼ਿਟਿਵ ਹਾਂ ਜੀ।
ਆਪਾਂ ਧਾਰੋਵਾਲੀ ਮੌਜੂਦ ਹਾਂ, ਜਿੱਥੇ ਕਿ ਜਤਿੰਦਰ ਕੌਰ ਰੰਧਾਵਾ ਦੇ ਨਾਲ ਹਲਕਾ ਭੋਆ ਤੋਂ ਜਿਹੜੇ ਕਾਂਗਰਸੀ ਇੰਚਾਰਜ ਨੇ ਟੀਨਾ ਚੌਧਰੀ ਜੀ ਵੀ ਆਏ ਨੇ। ਅੱਜ ਤੁਸੀਂ ਵੀ ਆਏ ਹੋ, ਜਤਿੰਦਰ ਕੌਰ ਰੰਧਾਵਾ ਜਿਹੜੇ ਨੇ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਕਿਸ ਤਰ੍ਹਾਂ ਦੀ ਮਜ਼ਬੂਤੀ ਲੱਗਦੀ ਕਿ ਕੀ ਰਿਜ਼ਲਟ ਆਏਗਾ?
ਦੇਖੋ, ਜਿਸ ਹਿਸਾਬ ਨਾਲ ਅਸੀਂ ਹਰ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਪ੍ਰਚਾਰ ਕੀਤਾ, ਹਰ ਪਿੰਡ ਦੇ ਵਿੱਚ ਸਾਨੂੰ ਭਾਰੀ ਫਤਵਾ ਮਿਲਿਆ ਔਰ ਬੜੀ ਹੈਰਾਨਗੀ ਦੀ ਗੱਲ ਲੱਗੀ ਸਾਨੂੰ, ਜਦੋਂ ਵੀ ਅਸੀਂ ਪ੍ਰਚਾਰ ਕਰਨ ਗਏ ਹਾਂ, ਸਰਕਾਰ ਹੋਵੇ ਵੋਕਰ ਪਾਰਟੀ ਦੀ ਔਰ ਇਕੱਠ ਮਿਲੇ ਸਾਨੂੰ ਵਿਰੋਧੀ ਧਿਰ ਦੇ ਵਿੱਚ, ਇਹ ਫਰਕ ਤਾਂ ਸਾਫ਼ ਨਜ਼ਰ ਆਉਂਦਾ, ਕਿਉਂਕਿ ਝਾੜੂ ਪਾਰਟੀ ਆਪ ਖੁਦ ਆਪਣੇ ਸਵਾਲਾਂ ਦੇ ਵਿੱਚ ਘਿਰੀ ਹੋਈ ਨਜ਼ਰ ਆਈ ਇਸ ਵਾਰੀ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਚੋਂ ਇੱਕ ਵੀ ਵਾਅਦਾ ਕੋਈ ਪੂਰਾ ਨਹੀਂ ਹੋਇਆ, ਜਿਸ ਕਰਕੇ ਲੋਕ ਅੱਕ ਗਏ ਨੇ ਇਹਨਾਂ ਦੇ ਚੁਟਕਲੇ ਸੁਣ ਸੁਣ ਕੇ। ਸੋ ਇਹਦਾ ਜੋ ਰਿਜ਼ਲਟ, ਜੋ ਫਤਵਾ, ਉਹ ਸਾਨੂੰ ਸਾਡੇ ਹੱਕ 'ਚ ਮਿਲੇਗਾ, ਮੈਨੂੰ ਪੂਰੀ ਉਮੀਦ ਹੈ।
ਮੈਡਮ, ਸਰਕਾਰ ਹੈ, ਡਿਫੀਕਲਟ ਨਹੀਂ ਲੱਗ ਰਿਹਾ ਵੀ ਇੱਕ ਪਾਸੇ ਸਰਕਾਰ ਹੈ, ਇੱਕ ਪਾਸੇ ਜਿਹੜੇ ਆਪਾਂ ਕੈਂਡੀਡੇਟ ਕਾਂਗਰਸ ਦੇ ਨੇ ਇਕੱਲੇ ਦਿਖਾਈ ਰਹੇ ਨੇ, ਦੂਸਰੇ ਪਾਸੇ ਸਰਕਾਰ ਦਾ ਦਬਾਅ ਵੀ ਕਾਫੀ ਹੁੰਦਾ ਵੋਟਰਾਂ ਤੇ?
ਦੇਖੋ, ਡਿਫੀਕਲਟ ਉਦੋਂ ਲੱਗਦਾ ਜਦੋਂ ਸਰਕਾਰ ਨੇ ਕੁਝ ਵਾਅਦੇ, ਕੁਝ ਪਰਸੈਂਟੇਜ ਵਾਅਦੇ ਪੂਰੇ ਕੀਤੇ ਹੁੰਦੇ, ਤਾਂ ਅਸੀਂ ਸੋਚ ਸਕਦੇ ਸੀ ਕਿ ਲੋਕ ਸ਼ਾਇਦ ਦੂਜੀ ਵਾਰੀ ਦੁਬਾਰਾ ਸੋਚਣ ਤੇ ਮਜਬੂਰ ਹੋ ਸਕਦੇ ਸੀ। ਲੇਕਿਨ ਜੇ ਤੁਸੀਂ ਦਬਾਅ ਦੀ ਗੱਲ ਕਰ ਰਹੇ ਹੋ, ਵੈਸੇ ਤਾਂ ਅਸੀਂ ਜਲੰਧਰ ਜਿਮਨੀ ਚੋਣ 'ਚ ਵੀ ਦੇਖਿਆ ਸੀਗਾ, ਮੈਂ ਉੱਥੇ ਹੀ ਸੀਗੀ, ਇਹ ਦਬਾਅ ਤਾਂ ਪਾਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇ, ਲੋਕਾਂ ਨੂੰ ਅਨਨੈਸੈਸਰਲੀ ਲਾਲਚ ਦੇਣ ਦੀਆਂ ਗੱਲਾਂ ਕਰਦੇ ਨੇ। ਸੋ ਇਹ ਦੇਖਣਾ ਹੋਏਗਾ ਕਿ ਇਹ ਦਬਾਅ ਹੁਣ ਇਸ ਇਲੈਕਸ਼ਨ 'ਚ ਇਹਨਾਂ ਦਾ ਕਿੰਨਾ ਭਾਰੀ ਪਏਗਾ, ਕਿਉਂਕਿ ਅਸੀਂ ਸਾਫ਼ ਆਪਣੇ ਵਰਕਰਸ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ। ਕਿਸੇ ਵੀ ਪਿੰਡ ਦੇ ਵਿੱਚ ਕੋਈ ਧੱਕਾਸ਼ਾਹੀ ਦੇਖਣ ਨੂੰ ਮਿਲਦੀ ਹੈ, ਅਸੀਂ ਬੂਥਾਂ ਦੇ ਵਿੱਚ ਜਾ ਕੇ ਵਿਜ਼ਿਟ ਕਰਨ ਲਈ ਜਾ ਰਹੇ ਹਾਂ, ਅਗਰ ਸਾਨੂੰ ਕੁਝ ਲੱਗੇਗਾ ਤਾਂ ਇਮੀਡੀਏਟਲੀ ਅਸੀਂ ਐਕਸ਼ਨ ਦੀ ਮੰਗ ਵੀ ਕਰਾਂਗੇ।
ਕਿਸ ਤਰ੍ਹਾਂ ਦਾ ਰਿਜ਼ਲਟ ਆਉਂਦੀ ਉਮੀਦ?
ਰਿਜ਼ਲਟ ਸਾਡੇ ਹੱਕ 'ਚ ਆਏਗਾ ਜੀ ਔਰ ਮੈਨੂੰ ਪੂਰੀ ਉਮੀਦ ਹੈ ਸਾਨੂੰ ਇਸ ਵਾਰੀ ਭਾਰੀ ਫਤਵਾ ਮਿਲੇਗਾ। ਔਰ ਜਿਸ ਤਰ੍ਹਾਂ ਦੇ ਨਾਲ ਝਾੜੂ ਖੁਦ ਆਪਣੇ ਸਵਾਲਾਂ ਦੇ ਵਿੱਚ ਘਿਰੀ, ਜਿੰਨੀ ਵਾਰੀ ਵੀ ਇੱਥੇ ਭਗਵੰਤ ਮਾਨ ਜੀ ਰੈਲੀਆਂ ਕਰਕੇ ਗਏ, ਉੱਥੋਂ ਤੋਂ ਬਾਰ-ਬਾਰ ਇੱਥੋਂ ਆਉਣ ਤੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਡੇਰਾ ਬਾਬਾ ਨਾਨਕ ਦੀ ਸੀਟ ਹੱਥੋਂ ਨਿਕਲਦੀ ਹੋਈ ਨਜ਼ਰ ਆ ਰਹੀ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਨੂੰ ਕਾਂਗਰਸ ਨੂੰ ਭਾਰੀ ਫਤਵਾ ਮਿਲੇਗਾ।